ਲਾਸ਼ਾਂ ਦੇ ਢੇਰ ਲਾ ਦਾਂਗੇ, ਪਰ ਦਿਮਾਗ 'ਚ ਵਹਿਮ ਕੱਢੇ ਮੋਦੀ ਤੇ ਅਮਿਤ ਸ਼ਾਹ ਵੀ ਅਸੀਂ ਆਪਣੇ ਘਰਾਂ ਨੂੰ ਵਾਪਸ ਚਲੇ ਜਾਵਾਂਗੇ, ਜਿੱਤ ਕੇ ਜਾਵਾਂਗੇ, ਤੁਹਾਡੀ ਛਾਤੀ ਤੇ ਖੂੰਟਾ ਗੱਡ ਕੇ। ਜੇ ਮੋਦੀ ਕਹੇ ਵੀ ਹਾਂ ਵੀ ਬੈਰੀਕੇਡ ਤੋੜ ਗਿਆ ਖੱਟਰ ਕੇ, ਹੈ ਨਾ, ਵੀ ਤੁਸੀਂ ਬੈਰੀਕੇਡ ਤੋੜ ਦਿਓ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲੈਂਦੇ ਹਾਂ। ਬਾਬਾ ਜੀ ਲਾਸ਼ਾਂ ਦੇ ਪੁਲ ਬਣਾ ਦਾਂਗੇ, ਤੁਹਾਡੇ ਸਾਹਮਣੇ ਖੜੀ ਹੈ ਉੱਧਰ JCB, ਦੋ ਪੋਕ ਲਾਈਨਾਂ ਸੀਗੀਆਂ ਸਾਡੇ ਕੋਲ, ਅਸੀਂ ਤਾਂ ਸਾਰਾ ਸਾਰਾ ਰਗੜ ਦੇਣਾ ਸੀ ਵਿੱਚ ਜੋ ਵੀ ਆਉਂਦਾ ਹੈ ਨਾ। ਇਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਸਾਨੂੰ, ਹੈ ਨਾ, ਮੁੰਡੇ ਸ਼ਹੀਦ ਕੀਤੇ, ਪਰ ਅਸੀਂ ਡਰਦੇ ਥੋੜ੍ਹੀ ਹਾਂ ਇਹਨਾਂ ਤੋਂ। ਇਹ ਜਿੰਨਾ ਜ਼ੁਲਮ ਕਰਨਗੇ ਅਸੀਂ ਓਨੇ ਵੱਧ ਵੱਧ ਪਵਾਂਗੇ ਇਹਨਾਂ ਨੂੰ, ਅਤੇ ਕਦੇ ਹਾਰ ਕੇ ਨਹੀਂ ਮੁੜਦੇ, ਨਾ ਕਦੇ ਪਹਿਲਾਂ ਹਾਰੇ ਹਾਂ। ਜਿੰਨੀਆਂ ਵੀ ਕੁਰਬਾਨੀਆਂ ਕਿਉਂ ਨਾ ਦੇਣੀ ਪੈ ਜਾਣ, ਕਿਉਂਕਿ ਸਾਡੀ ਕੌਮ ਨੇ ਪਹਿਲਾਂ ਵੀ 93% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਪਿੱਛੇ ਦਿੱਤੀਆਂ ਨੇ। ਬਈ 6 ਤਰੀਕ ਨੂੰ ਹੋਰ ਸਟੇਟਾਂ ਦਾ ਪੈਦਲ ਕੂਚ ਆ ਜੰਤਰ ਮੰਤਰ ਦੇ, ਅਤੇ ਉਹ ਦੇਖਣਗੇ ਵੀ ਜਿਹੜੇ ਕਹਿੰਦੇ ਨੇ ਵੀ ਹਾਂ ਵੀ ਇਹ ਟਰੈਕਟਰ ਲੈ ਕੇ ਆ ਜਾਣਗੇ, ਵੀ ਉਹ ਪੈਦਲ ਵਾਲਿਆਂ 'ਤੇ ਕਿੰਨਾ ਕੁ ਜਿਹੜੇ ਪੈਦਲ ਕੂਚ ਕਰਨਗੇ 6 ਤਰੀਕ ਨੂੰ, ਵੀ ਉਹਨਾਂ ਨਾਲ ਕਿਵੇਂ ਦਾ ਵਿਵਹਾਰ ਕਰਨਗੇ, ਹੈ ਨਾ। ਅਤੇ ਜਥੇਬੰਦੀਆਂ ਕੋਲ ਦਿਮਾਗ ਵੱਡੇ ਨੇ ਬਾਬਾ ਜੀ, ਕਿਉਂਕਿ ਅੰਦੋਲਨ ਕੋਈ ਨਵਦੀਪ ਉਹਨਾਂ ਨੇ ਨਹੀਂ ਚਲਾਇਆ ਹੋਇਆ। ਫੇਸਬੁੱਕ 'ਤੇ Video ਪਾਤੀ, ਕੋਈ ਇੰਸਟਾਗ੍ਰਾਮ 'ਤੇ Video ਪਾਤੀ ਵੀ ਆ ਜਾਓ ਬਈ ਅੰਦੋਲਨ ਕਰਨਾ, ਹੈ ਨਾ। ਇਹਦੇ ਪਿੱਛੇ ਮਿਹਨਤ ਆ 2.5 ਸਾਲ ਦੀ ਸਾਡੀ, ਪੰਜ ਪੰਜ ਪਰਚੇ ਅਸੀਂ ਪਹਿਲਾਂ ਪਵਾਏ ਹੋਏ ਕਦੇ।
ਟਰੈਕਟਰ ਲੈ ਕੇ ਨਾ ਆਉਣ, ਇਹ ਬੱਸਾਂ ਤੇ ਆ ਜਾਣ, ਇਹ ਰੇਲਾਂ ਤੇ ਆ ਜਾਣ, ਇਹ ਆਪਣੇ ਜਿਹੜੇ ਟਰੈਕਟਰ ਨੇ ਇਹਨਾਂ ਨੂੰ ਟੈਂਕ ਸਮਝਦੇ ਨੇ।
ਹਾਂ ਹੈਗੇ ਨੇ ਫਿਰ ਸਾਡੇ ਟੈਂਕ ਬਾਬਾ ਜੀ, ਸਾਡੇ ਪੁੱਤ ਨੇ ਇਹ, ਅਸੀਂ ਮਿਹਨਤ ਕਰਕੇ ਲੈਂਦੇ ਹਾਂ। ਇਹ ਪਤਾ ਕੌਣ ਬੋਲਦੇ ਨੇ, ਹੈ ਨਾ, ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਸਾਈਕਲ ਨਹੀਂ ਦੇਖਿਆ ਹੁੰਦਾ, ਹੈ ਨਾ।
ਸ਼ੰਭੂ ਮੋਰਚੇ ਦੇ ਵਿੱਚ ਖੜ੍ਹੇ ਹਾਂ ਤੇ ਸਾਨੂੰ ਸਾਡਾ ਨੌਜਵਾਨ ਜਿਹੜਾ ਜੋਸ਼ੀਲਾ ਨਵਦੀਪ ਵੀਰ ਮਿਲ ਗਿਆ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਮੋਰਚੇ ਦੀ ਸਥਿਤੀ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੋਰਚਾ ਚੜ੍ਹਦੀ ਕਲਾ 'ਚ ਬਾਬਾ ਜੀ।
ਜੀ।
ਇਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਸਾਨੂੰ, ਹੈ ਨਾ, ਮੁੰਡੇ ਸ਼ਹੀਦ ਕੀਤੇ, ਪਰ ਅਸੀਂ ਡਰਦੇ ਥੋੜ੍ਹੀ ਹਾਂ ਇਹਨਾਂ ਤੋਂ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹਾਂ, ਸਾਡੀ ਕੌਮ ਡਰਨ ਵਾਲੀ ਹੈਗੀ ਨਹੀਂ। ਇਹ ਜਿੰਨਾ ਜ਼ੁਲਮ ਕਰਨਗੇ ਅਸੀਂ ਓਨੇ ਵੱਧ ਵੱਧ ਪਵਾਂਗੇ ਇਹਨਾਂ ਨੂੰ, ਅਤੇ ਕਦੇ ਹਾਰ ਕੇ ਨਹੀਂ ਮੁੜਦੇ, ਨਾ ਕਦੇ ਪਹਿਲਾਂ ਹਾਰੇ ਹਾਂ। ਜਿੰਨੀਆਂ ਵੀ ਕੁਰਬਾਨੀਆਂ ਕਿਉਂ ਨਾ ਦੇਣੀ ਪੈ ਜਾਣ, ਕਿਉਂਕਿ ਸਾਡੀ ਕੌਮ ਨੇ ਪਹਿਲਾਂ ਵੀ 93% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਪਿੱਛੇ ਦਿੱਤੀਆਂ ਨੇ, ਅਤੇ ਅੱਜ ਫੇਰ ਅਸੀਂ ਦੇਸ਼ ਨੂੰ ਕੋਰਪੋਰੇਟ ਤੋਂ ਆਜ਼ਾਦ ਕਰਾਉਣ ਦੀ ਲੜਾਈ ਲੜ ਰਹੇ ਹਾਂ। ਲਾਸ਼ਾਂ ਦੇ ਢੇਰ ਲਾ ਦਾਂਗੇ, ਪਰ ਦਿਮਾਗ 'ਚ ਵਹਿਮ ਕੱਢੇ ਮੋਦੀ ਤੇ ਅਮਿਤ ਸ਼ਾਹ ਵੀ ਅਸੀਂ ਆਪਣੇ ਘਰਾਂ ਨੂੰ ਵਾਪਸ ਚਲੇ ਜਾਵਾਂਗੇ, ਜਿੱਤ ਕੇ ਜਾਵਾਂਗੇ, ਤੁਹਾਡੀ ਛਾਤੀ 'ਤੇ ਖੂੰਟਾ ਗੱਡ ਕੇ ਜਾਵਾਂਗੇ।
ਤੇ ਹੁਣ ਸਾਡੀਆਂ ਜਥੇਬੰਦੀਆਂ ਕੀ ਕਰ ਰਹੀਆਂ ਨੇ ਵੀ ਮਤਲਬ ਅੱਗੇ ਫੈਸਲਾ ਕਦੋਂ ਆ ਰਿਹਾ?
ਅਗਲਾ ਫੈਸਲਾ ਬਾਬਾ ਜੀ 6 ਤਰੀਕ ਨੂੰ ਹੋਰ ਸਟੇਟਾਂ ਦਾ ਪੈਦਲ ਕੂਚ ਆ ਜੰਤਰ ਮੰਤਰ ਦੇ, ਅਤੇ ਉਹ ਦੇਖਣਗੇ ਵੀ ਜਿਹੜੇ ਕਹਿੰਦੇ ਨੇ ਵੀ ਹਾਂ ਵੀ ਇਹ ਟਰੈਕਟਰ ਲੈ ਕੇ ਆ ਜਾਣਗੇ, ਵੀ ਉਹ ਪੈਦਲ ਵਾਲਿਆਂ 'ਤੇ ਕਿੰਨਾ ਕੁ ਜਿਹੜੇ ਪੈਦਲ ਕੂਚ ਕਰਨਗੇ 6 ਤਰੀਕ ਨੂੰ, ਵੀ ਉਹਨਾਂ ਨਾਲ ਕਿਵੇਂ ਦਾ ਵਿਵਹਾਰ ਕਰਨਗੇ, ਹੈ ਨਾ। ਵੀ ਇਹ ਲੋਕਤੰਤਰ ਦਾ ਪਹਿਲਾਂ ਇਹਨਾਂ ਨੇ ਘਾਣ ਕਰਿਆ ਹੋਇਆ, ਪਰ ਦੇਖਣਗੇ ਉੱਦਣ ਕੀ ਹੋਊਗਾ 6 ਤਰੀਕ ਨੂੰ, ਹੈ ਨਾ, ਉਹ ਵੀ ਦੇਖਣ ਦੀ ਗੱਲ ਹੈ। ਅਤੇ ਜਥੇਬੰਦੀਆਂ ਕੋਲ ਦਿਮਾਗ ਵੱਡੇ ਨੇ ਬਾਬਾ ਜੀ, ਕਿਉਂਕਿ ਅੰਦੋਲਨ ਕੋਈ ਨਵਦੀਪ ਉਹਨਾਂ ਨੇ ਨਹੀਂ ਚਲਾਇਆ ਹੋਇਆ। ਫੇਸਬੁੱਕ 'ਤੇ Video ਪਾਤੀ, ਕੋਈ ਇੰਸਟਾਗ੍ਰਾਮ 'ਤੇ Video ਪਾਤੀ ਵੀ ਆ ਜਾਓ ਬਈ ਅੰਦੋਲਨ ਕਰਨਾ, ਹੈ ਨਾ। ਇਹਦੇ ਪਿੱਛੇ ਮਿਹਨਤ ਆ 2.5 ਸਾਲ ਦੀ ਸਾਡੀ, ਪੰਜ ਪੰਜ ਪਰਚੇ ਅਸੀਂ ਪਹਿਲਾਂ ਪਵਾਏ ਹੋਏ ਕਦੇ ਚੰਡੀਗੜ੍ਹ ਜਾਣ ਦੇ ਨਾਮ ਤੋਂ।
ਕਦੇ ਇਹਦੇ MLA ਨੂੰ ਵਿਗਿਆਪਨ ਦੇਣਾ, ਕਦੇ MP ਨੂੰ ਵਿਗਿਆਪਨ ਦੇਣਾ, ਕਦੇ DC ਨੂੰ ਵਿਗਿਆਪਨ ਦੇਣਾ। ਪਹਿਲਾਂ ਵੀ ਸਾਨੂੰ ਰੋਕਦੇ ਸੀ ਵੀ ਤੁਸੀਂ ਆਪਣੀ ਮੰਗਾਂ ਵਾਸਤੇ ਅੱਗੇ ਨਾ ਆਓ, ਹੈ ਨਾ। ਅਤੇ 2.5 ਸਾਲ ਦੀ ਮਿਹਨਤ ਆ ਬਾਬਾ ਜੀ, 2.5 ਸਾਲ ਤੋਂ ਇਹਨਾਂ ਨੂੰ ਕਹਿਣ ਤੋਂ ਲੱਗੇ ਹੋਏ ਆ ਵਿਗਿਆਪਨ ਦੇ ਕੇ ਵੀ ਸਾਡਾ ਹੱਲ ਕਰ ਦਿਓ, ਤਾਂ ਕਰਕੇ ਸਾਨੂੰ ਸੜਕਾਂ 'ਤੇ ਆਉਣਾ ਪਿਆ। ਅਤੇ ਲੀਡਰਾਂ ਦੀ ਮਿਹਨਤ ਨਾਲ ਮਿਲ ਕੇ ਚੱਲਣਾ ਪੈਂਦਾ, ਜਦੋਂ ਜੋਸ਼ ਅਤੇ ਹੋਸ਼ ਇਕੱਠੇ ਹੁੰਦੇ ਆ ਨਾ ਤਾਂ ਹੀ ਜਿੱਤੀਆਂ ਜਾਂਦੀਆਂ ਨੇ ਜੰਗਾਂ। ਪਹਿਲਾਂ ਵੀ ਅਸੀਂ ਐਵੇਂ ਹੀ ਜਿੱਤੀ ਆ। ਅਤੇ ਬਾਕੀ ਕੋਈ ਬੈਰੀਗੇਡ ਤੋੜਨ ਨਾਲ ਬਾਬਾ ਜੀ, ਬੈਰੀਗੇਡ ਤੋੜਨ ਨਾਲ ਹੱਲ ਹੁੰਦਾ ਨਾ, ਜੇ ਮੋਦੀ ਕਹੇ ਵੀ ਹਾਂ ਵੀ ਬੈਰੀਗੇਡ ਤੋੜ ਗਿਆ ਖੱਟਰ ਕੇ, ਹੈ ਨਾ, ਵੀ ਤੁਸੀਂ ਬੈਰੀਗੇਡ ਤੋੜ ਦਿਓ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲੈਂਦੇ ਹਾਂ। ਬਾਬਾ ਜੀ ਲਾਸ਼ਾਂ ਦੇ ਪੁਲ ਬਣਾ ਦਾਂਗੇ ਜੇ ਇਸ ਗੱਲ 'ਤੇ ਆ ਗਏ, ਹੈ ਨਾ। ਪਰ ਬੈਰੀਗੇਡ ਤੋੜਨ ਨਾਲ ਜਾਂ ਫਿਰ ਹੱਲ ਨਹੀਂ ਹੋਇਆ ਕਰਦੇ। ਉਦੋਂ ਇਹਨਾਂ ਨੇ ਸਾਡਾ ਇਹ, ਕਿਉਂਕਿ ਇਹ ਜ਼ੁਲਮ 'ਤੇ ਉਤਰੇ ਹੋਏ ਨੇ। ਖਨੌਰੀ ਬਾਰਡਰ 'ਤੇ ਸਾਡਾ ਮੁੰਡਾ ਸ਼ਹੀਦ ਕੀਤਾ ਸ਼ੁਭਕਰਨ ਇਹਨਾਂ ਨੇ, ਉਸ ਨੂੰ ਦੇਖ ਕੇ ਉਦੋਂ ਇੱਧਰ ਰਣਨੀਤੀ ਚੇਂਜ ਕਰਨੀ ਪੈ ਗਈ। ਨਹੀਂ ਉਸ ਤੁਹਾਡੇ ਸਾਹਮਣੇ ਖੜ੍ਹੀ ਹੈ ਉੱਧਰ JCB, ਦੋ ਪੋਕ ਲਾਈਨਾਂ ਸੀਗੀਆਂ ਸਾਡੇ ਕੋਲ, ਅਸੀਂ ਤਾਂ ਸਾਰਾ ਸਾਰਾ ਰਗੜ ਦੇਣਾ ਸੀ ਵਿੱਚ ਜੋ ਵੀ ਆਉਂਦਾ, ਹੈ ਨਾ। ਪਰ ਬਾਬਾ ਜੀ ਇਕੱਲਾ ਜੋਸ਼ ਕੰਮ ਨਹੀਂ ਆਉਂਦਾ, ਫਿਰ ਲੀਡਰਾਂ ਦੀ ਅਗਵਾਈ ਕਰਕੇ ਰੁਕਣਾ ਵੀ ਪੈ ਜਾਂਦਾ ਹੈ। ਅਤੇ ਰੁਕਿਆ ਤਾਂ ਹੀ ਵੱਡਾ ਨੁਕਸਾਨ ਉੱਦਣ ਹੋਣ ਤੋਂ ਬਚਿਆ ਸਾਡੇ ਮੁੰਡਿਆਂ ਦਾ। ਅਤੇ ਲੱਗੇ ਹੋਏ ਬਾਬਾ ਜੀ ਜਿਵੇਂ ਕਹਿਣਗੇ ਉਹ। ਹਜੇ ਤਾਂ ਅਸੀਂ 6 ਮਹੀਨੇ ਤਾਂ ਨਾ ਮੂੰਹੋਂ ਕਹਿ ਕੇ ਆਉਂਦੇ ਹਾਂ ਘਰੋਂ ਵੀ 6 ਮਹੀਨੇ ਤਾਂ ਯਾਰ ਤੁਸੀਂ ਘੱਟੋ ਘੱਟ ਵੀ ਸਾਨੂੰ ਪਤਾ ਵੀ ਇਹ ਥੋੜ੍ਹੇ ਜਿੱਦੀ ਨੇ ਮੋਦੀ ਹੋਣੀ, ਵੀ ਟਾਈਮ ਲੱਗਦਾ ਹੈ, ਹੈ ਨਾ। ਪਰ ਪਹਿਲਾਂ ਵੀ ਅਸੀਂ 6 ਮਹੀਨੇ ਕਹਿ ਕੇ 1.5 ਸਾਲ ਲਾਤਾ ਜੀ, ਕੋਈ ਨਹੀਂ, ਹਜੇ ਤਾਂ 20 ਦਿਨ ਹੋਏ ਨੇ। ਅਤੇ ਵਾਹਿਗੁਰੂ ਮਿਹਰ ਕਰੂਗਾ, ਅਸੀਂ ਪਿੱਛੇ ਨਹੀਂ ਹਟਦੇ ਅਤੇ ਇਸ ਜੰਗ ਨੂੰ ਫਤਿਹ ਕਰਾਂਗੇ।
ਤੇ ਵਿੱਚ ਵਿੱਚ ਇਹ ਸੁਣਿਆ ਕਿ ਇਹ ਟਰੈਕਟਰ ਲੈ ਕੇ ਨਾ ਆਉਣ, ਇਹ ਬੱਸਾਂ ਤੇ ਆ ਜਾਣ, ਇਹ ਰੇਲਾਂ ਤੇ ਆ ਜਾਣ, ਇਹ ਆਪਣੇ ਜਿਹੜੇ ਟਰੈਕਟਰ ਨੇ ਇਹਨਾਂ ਨੂੰ ਟੈਂਕ ਸਮਝਦੇ ਨੇ।
ਹਾਂ, ਹੈਗੇ ਨੇ ਫਿਰ ਸਾਡੇ ਟੈਂਕ ਬਾਬਾ ਜੀ, ਸਾਡੇ ਪੁੱਤ ਨੇ ਇਹ, ਅਸੀਂ ਮਿਹਨਤ ਕਰਕੇ ਲੈਂਦੇ ਹਾਂ। ਇਹ ਪਤਾ ਕੌਣ ਬੋਲਦੇ ਨੇ, ਹੈ ਨਾ, ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਸਾਈਕਲ ਨਹੀਂ ਦੇਖਿਆ ਹੁੰਦਾ, ਹੈ ਨਾ। ਹਾਂ ਮਜ਼ਾਕ ਨਹੀਂ, ਮੋਟਰਸਾਈਕਲ ਵੀ ਕਿਸ਼ਤਾਂ ਕੁਸ਼ਤਾਂ 'ਤੇ ਲੈਂਦੇ ਨੇ, ਹੈ ਨਾ, ਠੀਕ ਹੈ। ਉਹਨਾਂ ਨੂੰ ਕੀ ਪਤਾ ਟਰੈਕਟਰ ਕੀ ਚੀਜ਼ ਹੁੰਦੇ ਨੇ, ਹੈ ਨਾ। ਔਰ ਨਾਲੇ ਸਾਨੂੰ ਕਿਹੜਾ ਸਬਸਿਡੀਆਂ ਦਿੰਦੇ ਨੇ ਇਹ ਟਰੈਕਟਰ ਦੇ। ਜੇ ਟਰੈਕਟਰ ਖਰੀਦਦੇ ਹਾਂ ਅਸੀਂ, ਮਿਹਨਤ ਕਰਦੇ ਹਾਂ ਦਿਨ ਰਾਤ ਖੇਤਾਂ ਦੇ ਅੰਦਰ, ਧੁੱਪ 'ਚ, ਬਾਰਿਸ਼ 'ਚ, ਠੰਡ 'ਚ, ਜਦੋਂ ਇਹ ਸੌਂਦੇ ਹੁੰਦੇ ਆ ਉਸ ਟਾਈਮ ਤਾਂ ਅਸੀਂ ਖੇਤਾਂ ਦੇ ਅੰਦਰ ਮਿਹਨਤ ਕਰਦੇ ਹੁੰਦੇ ਹਾਂ, ਕਿਸ਼ਤਾਂ ਭਰਦੇ ਹਾਂ ਟਰੈਕਟਰਾਂ ਦੀ, ਗੱਡੀਆਂ ਦੀ ਕਿਸ਼ਤਾਂ ਭਰਦੇ ਹਾਂ, ਫੇਰ ਬਣਦੇ ਨੇ, ਠੀਕ ਆ। ਬਹੁਤ ਚੁੱਭਦੇ ਨੇ ਇਹਨਾਂ ਨੂੰ, ਇਹਨਾਂ ਕੋਲ ਬਣੇ ਨਹੀਂ ਨਾ, ਜੁੜੇ ਨਹੀਂ ਕਦੇ, ਤਾਂ ਕਰਕੇ ਉੱਧਰ ਸਾਡਾ ਸਾਰਾ ਗੁੱਸਾ ਟਰੈਕਟਰਾਂ 'ਤੇ ਤਾਂ ਕੱਢ ਕੇ ਗਏ ਨੇ ਉੱਧਰ, ਹੈ ਨਾ। ਜੇ ਜਿਹਨਾਂ ਆਪਣੇ ਕੋਲ ਹੁੰਦੇ ਹੈ ਨਾ, ਫੇਰ ਥੋੜ੍ਹੀ ਕੱਢਣਾ ਸੀ ਇਹਨਾਂ ਨੇ, ਇਹਨਾਂ ਨੂੰ ਵੈਲਿਊ ਨਹੀਂ ਪਤਾ ਟਰੈਕਟਰਾਂ ਦੀ, ਹੈ ਨਾ। ਪਰ ਕੋਈ ਨਹੀਂ, ਸਾਡੇ ਤਾਂ ਬਾਬਾ ਜੀ ਟਰੈਕਟਰ ਵੀ ਨਾ ਚੱਲਦੇ। ਹੁਣ ਰਾਤ ਬਾਰਿਸ਼ ਆ ਗਈ ਸੀ ਇੱਥੇ, ਹੈ ਨਾ, ਹੁਣ ਟਰਾਲੀਆਂ ਕਰਕੇ ਤਰਪਾਲਾਂ ਪਈਆਂ ਹੋਈਆਂ ਨੇ, ਤਾਂ ਹੀ ਕਰਕੇ ਅਸੀਂ ਅੰਦੋਲਨ ਲੜ ਰਹੇ ਹਾਂ ਨਾ। ਪਰ ਯਾਰ ਸਾਡੀ ਕੌਮ ਧੰਨ ਆ, ਬਹੁਤ ਸਬਰ ਆ ਬਈ ਲੋਕਾਂ 'ਚ ਸਾਡਿਆਂ 'ਚ, ਹੈ ਨਾ। ਇਹ ਸਬਰ ਨਾਲ, ਹੈ ਨਾ, ਬਾਬੇ ਨਾਨਕ ਦੇ ਲੰਗਰ ਨਾਲ, ਹੈ ਨਾ, ਜਿਹੜੇ ਫਲਸਫੇ ਨੇ ਸਾਡੇ ਗੁਰੂਆਂ ਦੇ, ਉਸ ਹਿਸਾਬ ਨਾਲ ਹੀ ਅਸੀਂ ਜੰਗਾਂ ਪਹਿਲਾਂ ਵੀ ਜਿੱਤੀਆਂ ਨੇ। ਪਰ ਧੰਨ ਆ, ਅਸੀਂ ਤਾਂ ਧੰਨ ਮੰਨਦੇ ਹਾਂ ਆਪਣੇ ਨੂੰ ਵੀ ਅਸੀਂ ਇਸ ਕੌਮ 'ਚ ਪੈਦਾ ਹੋਏ ਹਾਂ, ਹੈ ਨਾ। ਕਿੰਨਾ ਸਬਰ ਆ ਸਾਡੇ ਲੋਕਾਂ 'ਚ। ਆ ਗਏ ਬਸ, ਹੈ ਨਾ, ਘਰੋਂ ਵੀ ਮੰਗਾਂ ਮਨਵਾਉਣੀਆਂ ਨੇ, ਆਪਣੇ ਹੱਕ ਲੈਣੇ ਨੇ, ਵਾਪਸ ਥੋੜ੍ਹੀ ਚਲੇ ਜਾਣਗੇ, ਸਾਰੇ ਇੱਥੇ ਹੀ ਡਟੇ ਰਹਿਣਗੇ। ਅਤੇ ਜਦੋਂ ਤੱਕ ਹੱਲ ਨਹੀਂ ਹੋਊਗਾ ਕੋਈ ਘਰੇ ਨਹੀਂ ਜਾਂਦਾ, ਤੁਹਾਡੇ ਸਾਹਮਣੇ ਇੱਥੇ ਅਤੇ ਹੱਲ ਕਰਾ ਕੇ ਜਾਵਾਂਗੇ ਬਾਬਾ ਜੀ। ਕਿੰਨਾ ਟਾਈਮ ਕਿਉਂ ਨਾ ਲੱਗ ਜੇ, ਕਿੰਨਾ ਵੀ ਟਾਈਮ ਕਿਉਂ ਨਾ ਲੱਗ ਜੇ, ਜਾਂਦੇ ਨਹੀਂ ਵਾਪਸ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨੌਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਨੌਜਵਾਨੀ ਉਸ ਨੇ ਸੁਨੇਹਾ ਦੇਣਾ ਬਾਬਾ ਜੀ, ਰਾਜ ਵੱਲ ਵਧ ਰਹੇ ਆ ਆਪਣੇ ਇਸ ਦੇਸ਼ ਦੇ ਉੱਤੇ ਨਾ, ਅਸੀਂ ਰਾਜ ਕਰਨਾ ਆ। ਬਾਣੀ 'ਚ ਲਿਖਿਆ ਹੋਇਆ ਵੀ ਖਾਲਸੇ ਦਾ ਰਾਜ ਸਾਰੀ ਦੁਨੀਆ ਦੇ ਅੰਦਰ ਆਉਣਾ ਆ। ਉਦੋਂ ਹੀ ਆਊਗਾ ਨਾ ਜਦੋਂ ਲੜਾਂਗੇ, ਜਦੋਂ ਸਰਕਾਰਾਂ ਨੂੰ ਆਪਣੇ ਹੱਕਾਂ ਪਿੱਛੇ ਲੜ ਕੇ ਦਿਖਾਵਾਂਗੇ, ਹੈ ਨਾ। ਅੱਜ ਅਸੀਂ ਨਿਹੱਥੇ ਲੋਕ ਗੋਲੀਆਂ ਦਾ ਸਾਹਮਣਾ ਕਰ ਰਹੇ ਹਾਂ ਇਹਨਾਂ ਦਾ, ਤਾਂ ਤੁਹਾਨੂੰ ਸਾਡੀ ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ ਅਤੇ ਤੁਹਾਡਾ ਵੀ ਫਰਜ਼ ਬਣਦਾ ਵੀ ਬਾਰਡਰਾਂ 'ਤੇ ਆ ਕੇ ਆਪਣੇ ਬਜ਼ੁਰਗਾਂ ਦਾ, ਆਪਣੀਆਂ ਮਾਵਾਂ ਭੈਣਾਂ ਦਾ ਆਪਣੇ ਨੌਜਵਾਨ ਸਾਥੀਆਂ ਦਾ ਵੱਧ ਤੋਂ ਵੱਧ ਆ ਕੇ ਇੱਥੇ ਸਾਥ ਦਿਓ ਤੇ ਰਾਜ ਕਰਾਂਗੇ ਬਾਬਾ ਜੀ, ਇਸ ਦੇਸ਼ ਤੇ ਵੀ ਕਰਾਂਗੇ, ਸਾਰੀ ਸਾਡੀ ਕੌਮ ਰਾਜ ਕਰੂਗੀ, ਸਿੱਖ ਰਾਜ ਆਊਗਾ, ਠੀਕ ਹੈ ਨਾ। ਤੇ ਇਹ ਨਿਸ਼ਾਨੀਆਂ ਨੇ ਅੱਜ ਲੜਦੇ ਲੋਕਾਂ ਦੀਆਂ, ਹੈ ਨਾ। ਜਿਹੜੇ ਲੜਦੇ ਨੇ ਲੋਕ ਉਹਨਾਂ ਦਾ ਹੀ ਤਾਂ ਰਾਜ ਆਇਆ ਕਰਦਾ ਹੈ ਤੇ ਅਸੀਂ ਅੱਜ ਲੜ ਰਹੇ ਹਾਂ ਆਪਣਾ, ਹੈ ਨਾ। ਤੇ ਨਸਲ ਫਸਲ ਦੀ ਲੜਾਈ ਹੈ ਬਾਬਾ ਜੀ, ਅਣਖ ਦੀ ਲੜਾਈ ਹੈ ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਤੇ ਵੱਧ ਤੋਂ ਵੱਧ ਬਾਰਡਰਾਂ ਨੂੰ, ਖਨੌਰੀ ਬਾਰਡਰ ਨੂੰ ਵੀ ਤਕੜਾ ਕਰੋ ਤੇ 6 ਤਰੀਕ ਨੂੰ ਸ਼ਾਇਦ ਜਿਹੜਾ ਡੱਬਵਾਲੀ ਬਾਰਡਰ ਆ ਉਧਰ ਨੂੰ ਵੀ ਕਿਸਾਨ ਦਿੱਲੀ ਕੂਚ ਕਰਨਗੇ ਤੇ ਉੱਥੇ ਵੀ ਵੱਧ ਤੋਂ ਵੱਧ ਆਪਣਾ ਮੋਰਚਾ ਲਾਓ ਤੇ ਸ਼ੰਭੂ ਬਾਰਡਰ ਨੂੰ ਵੀ ਤਕੜਾ ਕਰੋ। ਸਤਿ ਸ਼੍ਰੀ ਅਕਾਲ।
ਨਵਦੀਪ ਵੀਰ ਨੇ ਨੌਜਵਾਨਾਂ ਨੂੰ ਸੁਨੇਹਾ ਲਾਇਆ ਕਿ ਵੱਧ ਤੋਂ ਵੱਧ ਨੌਜਵਾਨ ਕਿਸਾਨੀ ਧਰਨੇ ਦੇ ਵਿੱਚ ਪਹੁੰਚੋ ਤਾਂ ਕਿ ਆਪਾਂ ਮੋਰਚਾ ਫਤਿਹ ਕਰ ਸਕੀਏ। ਇਸੇ ਤਰ੍ਹਾਂ ਤੁਹਾਨੂੰ Video ਦਿਖਾਉਂਦੇ ਰਹਾਂਗੇ। ਧੰਨਵਾਦ।